ਗਿੱਦੜਬਾਹਾ ਦੀਆਂ ਕਚਹਿਰੀਆਂ ਵਿੱਚ ਐਸਡੀਐਮ ਦਫ਼ਤਰ ਅਤੇ ਡੀਐਸਪੀ ਦਫ਼ਤਰ ਤੋਂ ਕੁਝ ਕਦਮਾਂ ਦੀ ਦੂਰੀ ਤੇ ਸਥਿਤ ਸੁਵਿਧਾ ਕੇਂਦਰ ਵਿੱਚ ਬੀਤੀ ਰਾਤ ਚੋਰਾਂ ਨੇ ਚੋਰੀ ਦੀ ਵੱਡੀ ਘਟਨਾ ਨੂੰ ਅੰਜਾਮ ਦਿੱਤਾ। ਇਸ ਦੌਰਾਨ ਚੋਰਾਂ ਨੇ ਸੁਵਿਧਾ ਕੇਂਦਰ ਦੀਆਂ ਐਲਈਡੀ ਅਤੇ ਹੋਰ ਸਮਾਨ ਚੋਰੀ ਕਰ ਲਿਆ। ਘਟਨਾ ਬੇਸ਼ੱਕ ਸੀਸੀਟੀਵੀ ਕੈਮਰੇ ਵਿੱਚ ਕੈਦ ਹੋ ਗਈ, ਪਰ ਸੀਸੀਟੀਵੀ ਕੈਮਰਿਆਂ ਦੀ ਵੀਡੀਓ ਸਾਫ਼ ਨਜ਼ਰ ਨਹੀਂ ਆ ਰਹੀ। ਇਸ ਘਟਨਾ ਵਿੱਚ ਲੱਖਾਂ ਰੁਪਏ ਦਾ ਨੁਕਸਾਨ ਹੋ ਗਿਆ। ਘਟਨਾ ਸੰਬੰਧੀ ਪੁਲਿਸ ਨੇ ਜਾਂਚ ਕਰ ਦਿੱਤੀ। ਸੰਬੰਧੀ ਆਸ-ਪਾਸ ਦੇ ਸੀਸੀਟੀਵੀ ਕੈਮਰੇ ਵੀ ਖੰਗਾਲੇ ਜਾ ਰਹੇ ਨੇ। ਦੱਸ ਦਈਏ ਕਿ ਕਰੀਬ ਦੋ ਮਹੀਨੇ ਪਹਿਲਾਂ ਗਿੱਦੜਬਾਹਾ ਖੇਤਰ ਵਿੱਚ ਲਗਾਤਾਰ ਹੋਈਆਂ ਚੋਰੀਆਂ ਦੇ ਸੰਬੰਧ ਵਿੱਚ ਪੁਲਿਸ ਵੱਲੋਂ ਉਸ ਸਮੇਂ ਕਾਬੂ ਕੀਤੇ ਚੋਰ ਗਰੋਹ ਉਪਰੰਤ ਚੋਰੀਆਂ 'ਚ ਕੁਝ ਠੱਲ ਪਈ ਸੀ। ਹੁਣ ਫਿਰ ਸਰਕਾਰੀ ਦਫ਼ਤਰ ਵਿੱਚ ਹੋਈ ਚੋਰੀ ਨੇ ਕਈ ਸਵਾਲ ਖੜੇ ਕਰ ਦਿੱਤੇ। ਫਿਲਹਾਲ ਪੁਲਿਸ ਇਸ ਮਾਮਲੇ ਦੀ ਜਾਂਚ ਕਰ ਰਹੀ ਹੈ।
ਕੀ ਨਾਂ ਕੀ ਤੁਹਾਡਾ ਜੀ?
ਮੇਰਾ ਨਾਮ ਸਰ ਅਨਮੋਲ ਸ਼ਰਮਾ।
ਮੋਜੀ, ਕੀ ਹੋਇਆ, ਕੀ ਕਦੋਂ ਹੋਇਆ ਇਹ, ਕੀ ਹੈ?
ਸਰ, ਕੱਲ੍ਹ ਤਕਰੀਬਨ ਛੇ ਵਜੇ ਸਰ ਇੱਥੋਂ ਲੋਕ ਲਗਾ ਕੇ ਗਏ ਹਾਂ ਅਸੀਂ ਅਤੇ ਸੁਬਾਹ ਮੋਰਨਿੰਗ ਸਾਨੂੰ ਸਵਾ ਕੁ ਅੱਠ ਵਜੇ ਫੋਨ ਆਉਂਦਾ ਸਰ ਸਵੀਪਰ ਦਾ ਕਿ ਇੱਥੇ ਲੋਕ ਹੈ ਨਹੀਂ ਗਾ ਅਤੇ ਕੁੰਡਾ ਟੁੱਟਿਆ ਹੋਇਆ। ਅਤੇ ਉਸ ਤੋਂ ਬਾਅਦ ਸਰ ਮੈਂ ਪੰਦਰਾਂ ਮਿੰਟ ਬਾਅਦ ਮੈਂ ਆ ਜਾਂਦਾ, ਆਪਣੇ ਏ ਐਸ I ਸਾਹਿਬ ਸੀਗੇ ਇੱਥੇ ਸਾਡੇ ਖਜ਼ਾਨੇ ਦੇ ਵਿੱਚ ਅਤੇ ਮੁਨਸ਼ੀ ਨੂੰ ਵੀ ਥਾਣੇ ਫੋਨ ਕਰਤਾ ਸੀਗਾ, ਪੀ ਸੀ ਆਰ ਵਾਲੇ ਮੌਕੇ 'ਤੇ ਆ ਗਏ ਸੀ। ਅੰਦਰ ਆ ਕੇ ਵੇਖਿਆ ਸਰ, ਇੱਥੇ ਸਾਡੇ ਤਿੰਨ ਐਲ ਈ ਡੀ ਹੈ ਨਹੀਂ ਸੀਗੀਆਂ ਅਤੇ ਤਿੰਨ ਵੈਬ ਕੈਮ ਹੈ ਨਹੀਂ ਸੀ ਸਰ, ਆਧਾਰ ਬਾਇਓਮੈਟਰਿਕ ਪਲੱਸ ਆਇਰਸ ਹੈ ਨਹੀਂ ਸੀ ਸਰ। ਅਤੇ ਉਹ ਵੀ ਸਰ ਇਨਫੋਰਮ ਕਰਤਾ ਸਰ ਇਹਨਾਂ ਨੂੰ। D S P
CCTV 'ਚ ਕੀ ਕੁਛ ਆ ਰਿਹਾ ਜੀ ਦੇਖਿਆ ਤੇ?
Sir C C T V sir check ਕਰ ਰਹੇ ਆ ਅਤੇ ਉਹਦੇ ਵਿੱਚ ਸਰ ਵੇਖ ਕੇ ਪਤਾ ਲੱਗੂਗਾ, ਬਟ ਉਹਨਾਂ ਦੀ ਕੋਈ ਪਹਿਚਾਣ ਨਹੀਂ ਆ ਰਹੀ।
ਕਿੰਨੇ ਦਾ ਨੁਕਸਾਨ ਹੈ ਟੋਟਲ ਜੀ ਦੇਖਦੇ ਹੋ?
ਸਰ, ਕੋਈ ਲੱਖ ਕੁ ਰੁਪਏ ਦਾ ਮੰਨ ਕੇ ਚੱਲੋ ਸਰ।
ਕੋਈ ਚੌਕੀ ਮਾਮਲਾ ਕੀ ਚੋਰੀ ਦਾ, ਕੀ ਕੁਛ ਲੈ ਗਏ ਜੀ?
ਇਹ ਇੱਥੇ ਸਾਡੇ ਸੇਵਾ ਕੇਂਦਰ ਦੇ ਵਿੱਚ ਰਾਤ ਨੂੰ ਕੋਈ ਚੋਰੀ ਹੋਈ ਹੈ। ਇੱਥੇ ਕੋਈ ਦੋ ਕੁ ਐਲ ਸੀ ਡੀਆਂ ਤੇ ਇੱਕ ਦੋ ਵੈਬ ਕੈਮਰਾ ਲੈ ਗਏ ਆ। ਐਫ ਆਈ ਆਰ ਦਰਜ ਕਰਕੇ ਅਗਲੀ ਕਾਰਵਾਈ ਅਮਲ ਚ ਲਿਆ ਰਹੇ।
ਕੋਈ ਸੀਸੀਟੀਵੀ ਦੇਖੀ ਹੈ?
ਸੀਸੀਟੀਵੀ ਚੈੱਕ ਕਰ ਰਹੇ ਹਾਂ ਜੀ ਅਸੀਂ।
ਲੱਗਦਾ ਜਲਦੀ ਪਕੜੇ ਜਾਣਗੇ ਚੋਰ?
ਹਾਂਜੀ ਹਾਂਜੀ, ਜ਼ਰੂਰ ਜੀ, ਪਕੜਾਂਗੇ ਛੇਤੀ ਤੋਂ ਛੇਤੀ।
ਗਿੱਦੜਬਾਹਾ ਤੋਂ ਬੂਟਾ ਸਿੰਘ ਦੀ ਰਿਪੋਰਟ।